ਇੱਕ ਵਾਰ ਦੀ ਗੱਲ ਹੈ, ਬਾਬਾ ਨੰਦ ਸਿੰਘ ਜੀ ਮਹਾਰਾਜ ਕਲਿਆਣ ਵਾਲੇ ਪਿੰਡ ਨੇੜੇ ਇੱਕ ਸੰਗਤ ਦੇ ਘਰ ਟਿਕੇ ਹੋਏ ਸਨ। ਸਵੇਰ ਦਾ ਸਮਾਂ ਸੀ। ਅੰਬਰ ਹੌਲੇ-ਹੌਲੇ ਚਮਕ ਰਿਹਾ ਸੀ ਤੇ ਹਵਾ ਵਿੱਚ ਨਾਮ ਦੀ ਮਿੱਠੀ ਖੁਸ਼ਬੂ ਰਮ ਰਹੀ ਸੀ। ਸੰਗਤ ਇਕੱਠੀ ਹੋਈ, ਸਾਰੇ ਪ੍ਰਣਾਮ ਕਰਦੇ ਤੇ ਬਾਬਾ ਜੀ ਦੇ ਚਰਨਾਂ ਵਿੱਚ ਬੈਠ ਗਏ। ਇੱਕ ਗੁਰਸਿੱਖ ਨੇ ਨਿਮਰਤਾ ਨਾਲ ਪੁੱਛਿਆ, "ਮਹਾਰਾਜ ਜੀ, ਅਸੀਂ ਹਰ ਰੋਜ਼ ਪਾਠ ਵੀ ਕਰਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਮਨ ਵਿੱਚ ਸ਼ਾਂਤੀ ਨਹੀਂ ਹੈ। ਕਦੇ ਗੁੱਸਾ ਚੜ੍ਹ ਜਾਂਦਾ ਹੈ, ਕਦੇ ਮਨ ਭਟਕ ਜਾਂਦਾ ਹੈ। ਇਸ ਦਾ ਕਾਰਨ ਕੀ ਹੈ?" ਬਾਬਾ ਨੰਦ ਸਿੰਘ ਜੀ ਨੇ ਪਿਆਰ ਨਾਲ ਉਸ ਵੱਲ ਵੇਖਿਆ ਤੇ ਕਿਹਾ, "ਬੇਟਾ, ਜਿਵੇਂ ਪਾਣੀ ਵਿੱਚ ਬੀਜ ਸੁੱਟੀਏ, ਪਰ ਜੇ ਜ਼ਮੀਨ ਤਿਆਰ ਨਾ ਹੋਵੇ, ਬੀਜ ਅੰਕੁਰ ਨਹੀਂ ਕਰਦਾ। ਤਿਵੇਂ ਹੀ ਨਾਮ ਜਪਣਾ ਵੀ ਇਹ ਬਿਨਾਂ ਮਰਿਆਦਾ ਦੇ ਫਲ ਨਹੀਂ ਦਿੰਦਾ।" ਸੰਗਤ ਵਿੱਚ ਚੁੱਪ ਛਾ ਗਈ। ਸਭ ਦੇ ਮਨ ਵਿੱਚ ਜਗਿਆਸਾ ਜਗ ਗਈ ਕਿ ਮਰਿਆਦਾ ਆਖਿਰ ਹੈ ਕੀ? ਬਾਬਾ ਜੀ ਬੋਲੇ, "ਮਰਿਆਦਾ ਗੁਰੂ ਦਾ ਰਸਤਾ ਹੈ। ਇਹ ਉਹ ਹੱਦਾਂ ਹਨ ਜੋ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ, ਤਾਂ ਜੋ ਅਸੀਂ ਭਟਕ ਨਾ ਜਾਈਏ। ਜਿਵੇਂ ਦਰਿਆ ਆਪਣੇ ਕੰਢੇ ਵਿੱਚ ਰਹੇ ਤਾਂ ਪਾਣੀ ਸਭ ਨੂੰ ਜੀਵਨ ਦਿੰਦਾ ਹੈ, ਪਰ ਜਦੋਂ ਉਹ ਕੰਢੇ ਤੋੜ ਦਿੰਦਾ ਹੈ ਤਾਂ ਵਿਨਾਸ਼ ਕਰਦਾ ਹੈ। ਇਸੇ ਤਰ੍ਹਾਂ ਸਿੱਖ ਜੇ ਮਰਿਆਦਾ ਅੰਦਰ ਰਹੇ, ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ।" ਉਹ ਅੱਗੇ ਕਹਿੰਦੇ, "ਮਰਿਆਦਾ ਇਹ ਨਹੀਂ ਕਿ ਸਿਰਫ਼ ਰਸਮੀ ਤੌਰ 'ਤੇ ਅਮਲ ਕਰੀਏ। ਮਰਿਆਦਾ ਦਾ ਮੂਲ ਹੈ ਸ਼ਰਧਾ ਤੇ ਸੱਚਾਈ। ਜਦ ਤੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੈਂ, ਆਪਣੀ ਜੀਭ ਤੇ ਮਨ ਦੋਵਾਂ ਨੂੰ ਗੁਰੂ ਨਾਲ ਜੋੜ। ਜਦ ਤੂੰ ਲੰਗਰ ਛਕਦਾ ਹੈਂ, ਤਾਂ ਉਸ ਵਿੱਚ ਸੇਵਕਾਂ ਦੀ ਨਿਮਰਤਾ ਤੇ ਗੁਰੂ ਦਾ ਪ੍ਰਸਾਦ ਵੇਖ। ਜਦ ਤੂੰ ਕਿਸੇ ਨਾਲ ਗੱਲ ਕਰਦਾ ਹੈਂ, ਤਾਂ ਤੇਰੇ ਸ਼ਬਦ ਵਿੱਚ ਪਿਆਰ ਹੋਵੇ, ਨਾ ਕਿ ਅਹੰਕਾਰ।" ਬਾਬਾ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਬਿਨਾਂ ਮਰਿਆਦਾ ਦੇ ਸੇਵਾ ਵੀ ਸਰੀਰ ਦੀ ਰਹਿ ਜਾਂਦੀ ਹੈ, ਰੂਹ ਦੀ ਨਹੀਂ। ਜੋ ਗੁਰਸਿੱਖ ਮਰਿਆਦਾ ਨਾਲ ਜਿਉਂਦਾ ਹੈ, ਉਸ ਦਾ ਹਰ ਸਾਹ ਸਿਮਰਨ ਬਣ ਜਾਂਦਾ ਹੈ। ਉਸ ਦਾ ਘਰ ਵੀ ਗੁਰਮਤਿ ਦੀ ਖੁਸ਼ਬੂ ਨਾਲ ਭਰ ਜਾਂਦਾ ਹੈ।" ਇਹ ਗੱਲਾਂ ਸੁਣ ਕੇ ਸੰਗਤ ਦੇ ਅੱਖਾਂ ਵਿੱਚ ਹੰਝੂ ਆ ਗਏ। ਉਹ ਸਿੱਖ ਜੋ ਸਵਾਲ ਕਰ ਰਿਹਾ ਸੀ, ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, "ਮਹਾਰਾਜ ਜੀ, ਹੁਣ ਸਮਝ ਆਇਆ। ਮਰਿਆਦਾ ਗੁਰੂ ਦੀ ਰੀਤ ਹੈ, ਉਸ ਰੀਤ ਨੂੰ ਨਿਭਾਉਣਾ ਹੀ ਸੱਚੀ ਭਗਤੀ ਹੈ।" ਬਾਬਾ ਜੀ ਨੇ ਉਸ ਦੇ ਮੱਥੇ 'ਤੇ ਹੱਥ ਰੱਖ ਕੇ।